ਸ਼੍ਰੀ ਅਕਾਲ ਜੀ। ਸਾਡੇ ਨਾਲ ਫੋਨ ਕਾਲ ਦੇ ਉੱਪਰ ਮੌਜੂਦ ਰਹਿਣਗੇ ਪੰਜਾਬ ਕਿਸਾਨ ਯੂਨੀਅਨ ਤੋਂ ਭੁਪਿੰਦਰ ਸਿੰਘ, ਜਿਨ੍ਹਾਂ ਨੂੰ ਕਿ ਅੱਜ ਸਵੇਰੇ ਜਦੋਂ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਸੀ ਕਿ ਵੱਖ-ਵੱਖ ਰਾਜਾਂ ਦੀਆਂ ਰਾਜਧਾਨੀਆਂ ਦੇ ਵਿੱਚ ਪ੍ਰਦਰਸ਼ਨ ਕਰਨੇ ਨੇ, ਤਾਂ ਉਹ ਪੰਜਾਬ ਕਿਸਾਨ ਯੂਨੀਅਨ ਦੇ ਵੱਲੋਂ ਜਿਹੜਾ ਮੋਰਚੇ ਦੇ ਨਾਲ ਚੰਡੀਗੜ੍ਹ ਨੂੰ ਜਾਂਦੇ ਨੇ, ਤਾਂ ਰਸਤੇ ਦੇ ਵਿੱਚ ਬਨੂੜ ਦੇ ਨਜ਼ਦੀਕ ਉਹਨਾਂ ਨੂੰ ਪੰਜਾਬ ਪੁਲਿਸ ਦੇ ਵੱਲੋਂ ਰੋਕਿਆ ਗਿਆ ਹੈਗਾ। ਬਹੁਤ ਸਾਰੇ ਕਿਸਾਨ ਆਗੂਆਂ ਦੇ ਜਿਹੜੇ ਫੋਨ ਪੰਜਾਬ ਪੁਲਿਸ ਦੇ ਵੱਲੋਂ ਜ਼ਬਤ ਕਰ ਲਏ ਗਏ ਨੇ, ਬਹੁਤਿਆਂ ਨੂੰ ਥਾਣਿਆਂ ਦੇ ਵਿੱਚ ਨਜ਼ਰਬੰਦ ਕੀਤਾ ਗਿਆ ਹੈਗਾ। ਪੰਜਾਬ ਭਰ ਤੋਂ ਅਜਿਹੀਆਂ ਖਬਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਵੱਖ-ਵੱਖ ਜਥੇਬੰਦੀਆਂ ਦੇ ਕਿਸਾਨ ਸੂਬਾ ਪ੍ਰਧਾਨਾਂ ਨੂੰ ਵੀ ਜਿਹੜਾ ਗ੍ਰਿਫਤਾਰ ਕੀਤਾ ਗਿਆ ਹੈਗਾ। ਸੋ ਪੰਜਾਬ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਸਵਰਨ ਸਿੰਘ ਨੂੰ ਵੀ ਜਿਹੜਾ ਕੱਲ੍ਹ ਗ੍ਰਿਫਤਾਰ ਕਰ ਲਿਆ ਗਿਆ ਸੀ ਅਤੇ ਉਹਨਾਂ ਨੂੰ ਸੰਗਰੂਰ ਦੇ ਵਿੱਚ ਨਜ਼ਰਬੰਦ ਕੀਤਾ ਗਿਆ ਹੈਗਾ। ਸਾਡੇ ਨਾਲ ਭੁਪਿੰਦਰ ਸਿੰਘ ਫੋਨ ਕਾਲ ਦੇ ਉੱਪਰ ਮੌਜੂਦ ਨੇ, ਸੋ ਪੂਰੀ ਗੱਲਬਾਤ ਇਹਨਾਂ ਤੋਂ ਜਾਣਾਂਗੇ। ਸਤਿ ਸ਼੍ਰੀ ਅਕਾਲ ਭੁਪਿੰਦਰ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ।
ਇਸ ਸਮੇਂ ਜਿਹੜਾ ਤੁਸੀਂ ਕਿੱਥੇ ਹੋਵੋਗੇ ਤੇ ਤੁਹਾਨੂੰ ਕਿੱਥੇ ਜਿਹੜਾ ਰੋਕਿਆ ਹੋਇਆ ਹੈਗਾ ਤੇ ਤੁਸੀਂ ਜਾ ਕਿੱਥੇ ਰਹੇ ਸੀਗੇ, ਇਹ ਜਾਣਕਾਰੀ ਦਿਓ।
ਅਸੀਂ ਅੱਜ ਸਾਡੀ ਆਪਣਾ ਸੂਬਾ ਪ੍ਰਧਾਨ ਵੱਲੋਂ ਰੁਲਦੂ ਸਿੰਘ ਮਾਨਸਾ ਵੱਲੋਂ ਤੇ ਸੰਯੁਕਤ ਮੋਰਚੇ ਵੱਲੋਂ ਅੱਜ ਕਾਲ ਸੀ ਚੰਡੀਗੜ੍ਹ ਇਕੱਠੇ ਹੋਣ ਦੀ। ਤਾਂ ਅਸੀਂ ਇੱਥੋਂ ਬਨੂੜ ਤੋਂ ਜਿਹੜਾ ਕਰੀਬ ਟੋਲ ਪਲਾਜ਼ਾ ਹੈ, ਉੱਥੇ ਸਾਨੂੰ ਇਹਨਾਂ ਨੇ ਗ੍ਰਿਫਤਾਰ ਕੀਤਾ ਤੇ ਗ੍ਰਿਫਤਾਰ ਕਰਨ ਤੋਂ ਬਾਅਦ ਇਹ ਉਦੋਂ ਬਾਅਦ ਇਹ ਸਾਨੂੰ ਬਨੂੜ ਥਾਣੇ ਲੈ ਗਏ।
ਠੀਕ ਹੈ ਜੀ।
ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਨਜ਼ਰਬੰਦ ਕੀਤਾ ਹੋਇਆ। ਕੱਲ੍ਹ ਵੀ ਇਹ ਪੁਲਿਸ ਗੇੜੇ ਮਾਰਦੀ ਰਹੀ। ਇਹ ਕੱਲ੍ਹ ਸਾਡੇ ਇਹਨਾਂ ਨੇ ਸਾਡੇ ਸਤਿਕਾਰਯੋਗ ਸਵਰਨ ਸਿੰਘ ਜੀ ਜ਼ਿਲ੍ਹਾ ਪ੍ਰਧਾਨ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਉਹਨਾਂ ਨੂੰ ਫਿਰ ਪਹਿਲਾਂ ਖਨੌਰੀ ਤੋਂ ਸੁਨਾਮ, ਸੁਨਾਮ ਤੋਂ ਹੁਣ ਇਹਨਾਂ ਨੇ ਸੰਗਰੂਰ ਜੇਲ੍ਹ 'ਚ ਸ਼ਿਫਟ ਕਰਤਾ।
ਠੀਕ ਹੈ ਜੀ।
ਤੇ ਜਿਹੜੀ ਇਹ ਮਾਨ ਸਰਕਾਰ ਹੈ, ਇਹ ਕਿਸਾਨਾਂ ਨਾਲ ਬਹੁਤ ਧੱਕਾ ਕਰ ਰਹੀ ਹੈ। ਇਹਨਾਂ ਦੀ ਬੀਬੀ ਇੱਕ ਮੇਜ਼ 'ਤੇ ਹੱਥ ਮਾਰ ਕੇ ਉਦੋਂ ਕਹਿੰਦੀ ਸੀ ਵੀ 5 ਮਿੰਟਾਂ 'ਚ MSP ਦੇ ਦਿਆਂਗੇ ਅਸੀਂ।
ਹਾਂਜੀ।
ਤੇ ਅੱਜ ਮੰਗਾਂ ਇਹਨਾਂ ਨੇ, ਜੋ ਸੈਂਟਰ ਸਰਕਾਰ ਤਾਂ ਕਿਤੇ ਨਾ ਕਿਤੇ ਵੈਰੀ ਹੈ ਹੀ ਸੀ, ਪਰ ਇਹ ਸੈਂਟਰ ਨਾਲੋਂ ਵੱਧ ਵੈਰੀ ਬਣ ਗਿਆ ਅੱਜ ਪੰਜਾਬ ਦਾ। ਕਿਉਂਕਿ ਪਹਿਲਾਂ ਜਦੋਂ ਤੁਹਾਨੂੰ ਪਤਾ ਜੀ ਫਿਰੋਜ਼ਪੁਰ ਵਾਲੇ ਮਸਲੇ ਦੇ ਵਿੱਚ ਜਦੋਂ ਕਾਂਗਰਸ ਸਰਕਾਰ ਨੇ ਉਹਨਾਂ ਕਿਸਾਨਾਂ 'ਤੇ ਕੋਈ ਕਾਰਵਾਈ ਨਹੀਂ ਕੀਤੀ, ਪ੍ਰਧਾਨ ਮੰਤਰੀ ਦੀ ਸੁਰੱਖਿਆ 'ਚ ਇਹਨੇ ਆਉਂਦਿਆਂ ਸਾਰ ਹੀ 307 ਲਾਤੀ।
ਹਾਂਜੀ ਹਾਂਜੀ।
ਸੋ ਇਹ ਬੰਦਾ ਜਿਹੜਾ bhagwant mann ਹੈ, ਇਹ ਪੰਜਾਬ ਲਈ ਬਹੁਤ ਖਤਰਨਾਕ ਸਿੱਧ ਹੋਇਆ, ਕਿਸਾਨਾਂ ਦਾ ਵਿਰੋਧੀ ਹੈ ਇਹ। ਬਲਕਿ ਇਹਨੇ ਮੀਟਿੰਗ 'ਚ ਛੱਡ ਕੇ ਭੱਜਿਆ, ਫਿਰ ਇਹਨੇ ਧਮਕੀ ਦਿੱਤੀ ਵੀ ਤੁਸੀਂ ਚੰਡੀਗੜ੍ਹ ਵੜ ਕੇ ਵਿਖਾਇਓ। ਪਰ ਟਾਈਮ 'ਚ ਇਹਦਾ ਬਹੁਤ, ਮੈਂ ਆਮ ਆਦਮੀ ਸਰਕਾਰ ਨੂੰ ਕਹਿਣਾ ਚਾਹੁੰਦਾ ਵੀ ਆਉਣ ਵਾਲੇ ਟਾਈਮ 'ਚ ਤੁਹਾਡਾ ਬਹੁਤ ਮਾੜਾ ਹਸ਼ਰ ਹੋਏਗਾ।
ਇੱਕ ਤੁਸੀਂ ਦੱਸ ਰਹੇ ਸੀਗੇ ਕਿ ਤੁਹਾਨੂੰ ਜਿਹੜਾ ਵੀਡੀਓ ਵਗੈਰਾ ਬਣਾਉਣ ਦੀ ਕੋਈ ਇਜਾਜ਼ਤ ਨਹੀਂ, ਤੁਹਾਡੇ ਫੋਨ ਖੋਹੇ ਜਾ ਰਹੇ ਨੇ, ਉਹ ਗੱਲ ਬਾਰੇ ਜਿਹੜਾ ਦੱਸੋ ਜ਼ਰੂਰ।
ਇਹਨਾਂ ਨੇ ਜੀ ਇੱਕ ਤਾਂ ਜਿਹੜੇ ਸਾਡੇ ਵੱਡੇ ਕਿਸਾਨ ਸਨ, ਖੁਦ ਸਾਡੇ ਸੂਬਾ ਪ੍ਰਧਾਨ ਦਾ ਵੀ ਫੋਨ ਇਹਨਾਂ ਨੇ ਰੱਖ ਲਿਆ ਕੋਲ, ਉਹਨੂੰ ਵੀ ਫੋਨ ਵਰਤਣ ਨਹੀਂ ਦਿੱਤਾ, ਕਿਉਂਕਿ ਜਿਹੜੇ ਛੋਟੇ ਆਗੂ ਨੇ ਉਹਨਾਂ ਦੇ ਵੀ ਅੱਜ ਤੱਕ ਸ਼ਾਮ ਨੂੰ ਜਿਹੜੇ ਇਹਨਾਂ ਨੇ ਫੋਨ ਖੋਹਣ ਜਾ ਰਹੇ ਨੇ, ਕਿਉਂਕਿ ਸਾਡੇ ਨਾਲ ਕੁਝ ਵੱਡੇ ਆਗੂ ਨੇ ਜੋ ਮਤਲਬ ਵੱਡੇ ਲੈਵਲ ਤੋਂ ਨੇ, ਜਿਨ੍ਹਾਂ ਨੇ ਫੋਨ ਹਾਲੇ ਤੱਕ ਆਪਦੇ ਕੋਲ ਰੱਖੇ ਹੋਏ ਨੇ। ਬਾਕੀ ਇਹ ਫੋਨ ਤੱਕ ਦਾ ਵੀ ਇਹਨਾਂ ਨੂੰ ਐਂ ਆ ਵੀ ਕਿਸਾਨ ਨਹੀਂ ਖਰੇ, ਕੋਈ ਟੈਰਰਿਸਟ ਨੇ, ਵੀ ਗੱਡੀਆਂ ਦੀਆਂ ਤਲਾਸ਼ੀਆਂ ਲੈਣੀਆਂ, ਰੋਕ ਕੇ ਡਿੱਗੀਆਂ ਖੋਲ੍ਹ ਕੇ ਚੈੱਕ ਕਰਨਾ।
ਹਾਂਜੀ,
ਤਾਂ ਮਤਲਬ ਬਹੁਤ ਜ਼ਿਆਦਾ ਜਿਹੜਾ ਕਿਸਾਨਾਂ ਨਾਲ ਜੀ ਧੱਕਾ ਕੀਤਾ ਜਾ ਰਿਹਾ।
ਠੀਕ ਹੈ। ਤੇ ਤੁਸੀਂ ਚੱਲੇ ਕਿੱਥੋਂ ਸੀਗੇ ਸਵੇਰੇ ਤੇ ਕਿੱਥੋਂ ਕਾਫਲੇ ਦੇ ਨਾਲ ਚੱਲੇ ਸੀ ਤੁਸੀਂ ਸਵੇਰੇ?
ਅਸੀਂ ਜੀ ਨਵੇਂ ਗੋਂ ਤੋਂ ਚੱਲੇ ਸਾਂ, ਸਾਡੇ ਕੁਛ ਸਾਥੀ, ਅਸੀਂ ਸਾਰੇ ਨਵੇਂ ਗੋਂ ਤੋਂ ਚੱਲੇ ਸੀ। ਸਾਡਾ ਸਾਥੀਆਂ ਨੂੰ ਸਾਡਿਆਂ ਨੂੰ ਇਹਨਾਂ ਨੇ ਪਿੱਛੇ ਰੋਕਤਾ, ਟਰੈਕਟਰ ਟਰਾਲੀਆਂ ਨੂੰ ਪਸਿਆਣੇ ਤੋਂ ਜਿਹੜਾ ਪਿੱਛੇ ਨਾਕਾ ਸੀ ਉੱਥੇ ਰੋਕ ਲਿਆ ਟਰੈਕਟਰ ਟਰਾਲੀਆਂ, ਇਹ ਚੌਂਕੀ ਲੈ ਗਏ, ਉੱਥੇ ਨਾਲ ਕੋਈ ਥਾਣਾ ਸੀ ਉੱਥੇ ਚੌਂਕੀ ਲੈ ਗਏ। ਸਾਨੂੰ ਇਹਨਾਂ ਨੇ ਇੱਥੋਂ ਟੋਲ ਪਲਾਜ਼ੇ ਤੋਂ ਗ੍ਰਿਫਤਾਰ ਕਰਕੇ ਤੇ ਇਹ ਬਨੂੜ ਥਾਣੇ ਦੇ ਵਿੱਚ ਇਹਨਾਂ ਨੇ ਬਨੂੜ ਚੌਂਕੀ 'ਚ ਨਜ਼ਰਬੰਦ ਕੀਤਾ।
ਅਤੇ ਕਿੰਨੇ ਦਿਨਾਂ ਦਾ ਜਿਹੜਾ ਤੁਹਾਡਾ ਪ੍ਰੋਗਰਾਮ ਸੀਗਾ ਚੰਡੀਗੜ੍ਹ ਦਾ, ਕੁਛ ਇਹਦੇ ਬਾਰੇ ਵੀ ਦੱਸੋ।
ਸਾਡਾ ਪ੍ਰੋਗਰਾਮ ਤਾਂ ਸਾਡਾ ਤਾਂ ਧਰਨਾ ਸੀ ਜੀ ਪੱਕਾ ਹੀ, ਤਾਂ ਸਾਨੂੰ ਤਾਂ ਮਤਲਬ ਅਲਟੀਮੇਟ ਮਿਲਿਆ ਸੀ ਵੀ ਚੰਡੀਗੜ੍ਹ ਪਹੁੰਚਣਾ, ਪਹਿਲਾਂ ਵੱਡੇ ਆਗੂ ਰਿਹਾਅ ਕਰਾਉਣੇ ਨੇ, ਉਸ ਤੋਂ ਬਾਅਦ ਜਿਹੜਾ ਹੈ ਮਤਲਬ ਸਰਕਾਰ ਖਿਲਾਫ ਜਿਹੜਾ ਅੰਦੋਲਨ ਹੈ ਉਹ ਵਿੱਢਾਂਗੇ। ਤਾਂ ਇਹਨੇ ਮਤਲਬ ਪਹਿਲਾਂ ਹੀ ਸਿਸਟਮ ਸਾਰਾ ਜਿਹੜਾ ਕਿਸਾਨ ਕੱਲ੍ਹ ਤੋਂ ਪਰਸੋਂ ਤੋਂ ਰਾਤ ਤੋਂ ਹੀ ਇਹਨੇ ਚੱਕਣੇ ਸ਼ੁਰੂ ਕਰਤੇ ਕਿਸਾਨ, ਜਿੱਦੇ ਤੋਂ ਮੀਟਿੰਗ ਖਤਮ ਹੋਣ ਤੋਂ ਬਾਅਦ ਹੀ ਇਹਨਾਂ ਨੇ ਕੁਝ ਜਿਹੜੇ ਵੱਡੇ ਆਗੂ ਸਨ ਉਹਨਾਂ ਨੂੰ ਨਜ਼ਰਬੰਦ ਕਰ ਲਿਆ ਤੇ ਕੁਝ ਜਿਹੜੇ ਜ਼ਿਲ੍ਹਾ ਪ੍ਰਧਾਨ ਉਹਨਾਂ ਨੂੰ ਘਰਾਂ 'ਚੋਂ ਚੱਕ ਲਿਆ। ਹੁਣ ਜਿਹੜੇ ਸਾਡੇ ਵਰਗੇ ਆਗੂ ਸਨ ਉਹਨਾਂ ਨੂੰ ਇਹਨਾਂ ਨੇ ਇੱਥੇ ਆ ਕੇ ਨਜ਼ਰਬੰਦ ਕਰ ਲਿਆ ਜੀ।
ਪਹਿਲਾਂ ਕਦੇ ਕੋਈ ਜੇ ਆਪਾਂ ਗੱਲ ਕਰੀਏ ਤਾਂ ਐਡੀ ਵੱਡੀ ਕਾਰਵਾਈ ਕਿਸਾਨ ਯੂਨੀਅਨਾਂ ਦੇ ਉੱਪਰ ਕਦੇ ਵੀ ਨਹੀਂ ਦੇਖਣ ਨੂੰ ਮਿਲੀ ਜਿੰਨੀ ਹੁਣ ਇਸ ਵਾਰ ਦੇਖਣ ਨੂੰ ਮਿਲ ਰਹੀ ਹੈਗੀ।
ਨਾ ਜੀ ਨਾ, ਅੱਜ ਤੱਕ ਕਿਸੇ ਸਰਕਾਰ ਨੇ, ਪਹਿਲਾਂ ਜਿੰਨੀਆਂ ਸਰਕਾਰਾਂ ਆਈਆਂ ਕਿਸੇ ਸਰਕਾਰ ਨੇ ਅੱਜ ਤੱਕ ਨਹੀਂ ਕੀਤਾ ਹੈਗਾ ਵੀ ਕਿਸਾਨ ਯੂਨੀਅਨ ਨੂੰ ਨਜਾਇਜ਼ ਤੰਗ ਕੀਤਾ, ਜਿੰਨਾ ਇਹ ਬੰਦਾ ਬਲਕਿ ਤੰਗ ਕਰ ਰਿਹਾ ਕਿਸਾਨ ਯੂਨੀਅਨਾਂ ਨੂੰ, ਮੰਗਾਂ ਮੰਨਣ ਤੋਂ ਭੱਜ ਰਿਹਾ ਹੈ।
ਓਕੇ, ਤੇ ਅੱਗੇ ਦੀ ਜਿਹੜੀ ਕੋਈ ਰਣਨੀਤੀ ਬਣਾਈ ਹੈ ਕਿ ਤੁਸੀਂ ਉੱਥੇ ਹੀ ਬੈਠਣਾ ਹੈ ਜਾਂ ਫਿਰ ਤੁਹਾਨੂੰ ਗ੍ਰਿਫਤਾਰ ਕਰਕੇ ਪੁਲਿਸ ਥਾਣੇ ਦੇ ਵਿੱਚ ਲੈ ਕੇ ਜਾਊਗੀ? ਕੋਈ ਅੱਗੇ ਦੀ ਹੈ ਤੁਹਾਡੀ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਚੰਡੀਗੜ੍ਹ ਪਹੁੰਚਿਆ ਜਾਵੇ, ਕਿਉਂਕਿ ਅੱਗੇ ਚੰਡੀਗੜ੍ਹ ਦੇ ਵਿੱਚ ਵੀ ਪੂਰੀ ਸਖਤਾਈ ਹੈ ਕਹਿੰਦੇ ਨੇ ਕਿ ਕੀਤੀ ਹੋਈ ਹੈਗੀ।
ਅੱਗੇ ਤਾਂ ਸਾਡੇ ਪਹਿਲਾਂ ਵੱਡੇ ਆਗੂਆਂ ਨੂੰ ਹੁਣ ਰਿਹਾਅ ਕਰਨਗੇ, ਉਸ ਤੋਂ ਬਾਅਦ ਅਸੀਂ ਅੰਦੋਲਨ ਬਹੁਤ ਤਕੜਾ ਕਰਾਂਗੇ ਆਉਣ ਵਾਲੇ ਟਾਈਮ 'ਚ ਇਹਦੇ ਖਿਲਾਫ ਪੰਜਾਬ ਦੇ ਵਿੱਚ ਬਹੁਤ ਤਕੜਾ ਕਰਾਂਗੇ, ਕਿਉਂਕਿ ਜੀ ਸੈਂਟਰ ਸਰਕਾਰ ਤਾਂ ਕਿਤੇ ਨਾ ਕਿਤੇ ਕਿਸਾਨਾਂ ਦੇ ਵੈਰੀ ਹੈ ਹੀ ਸੀ। ਇਹ ਤਾਂ ਮਤਲਬ ਸੱਪ ਦਾ ਜਿਹੜਾ ਬੁੱਕਲ ਦਾ ਸੱਪ ਨਿਕਲਿਆ ਵੀ ਕਿਸਾਨਾਂ ਨੂੰ ਡੰਗ ਮਾਰਨ ਵਾਲਾ।
ਇਹ ਬੰਦਾ।
ਅੱਛਾ, ਤੁਹਾਨੂੰ ਲੱਗਦਾ ਹੈ ਕਿ ਜਿਹੜਾ ਦਿੱਲੀ ਜਾਣਾ ਪੰਜਾਬ ਨਾਲੋਂ ਹੁਣ, ਕਿਉਂਕਿ ਪੰਜਾਬ ਚੋਂ ਬਾਹਰ ਨਹੀਂ ਨਿਕਲਣ ਦੇ ਰਹੇ, ਦਿੱਲੀ ਜਾਣਾ ਕਿਤੇ ਸੌਖਾ ਸੀਗਾ? ਜਿਸ ਤਰੀਕੇ ਨਾਲ ਪੰਜਾਬ 'ਚ ਹੁਣ ਹਾਲਾਤ ਬਣੇ ਨੇ, ਦਿੱਲੀ ਸੌਖੇ ਜਾ ਸਕਦੇ ਸੀਗੇ, ਪਰ ਪੰਜਾਬ 'ਚ ਥਾਂ ਥਾਂ ਦੇ ਉੱਪਰ ਰੋਕਾਂ ਨੇ।
ਦੇਖੋ ਜੀ,
ਤਕਰੀਬਨ 16 ਤੋਂ 18 ਜਗ੍ਹਾ ਅਜਿਹੀਆਂ ਦੱਸੀਆਂ ਗਈਆਂ ਕਿ ਜਿੱਥੇ ਪੰਜਾਬ 'ਚ ਜਗ੍ਹਾ ਜਗ੍ਹਾ ਦੇ ਉੱਪਰ ਨਾਕੇ ਲੱਗੇ ਹੋਏ ਨੇ।
ਮੈਂ ਨਾ ਜੀ, ਜਿਵੇਂ ਕਰਫਿਊ ਸਿਸਟਮ ਸੀ ਨਾ ਜੀ ਲੋਕਡਾਊਨ ਵੇਲੇ, ਇਹੋ ਜਿਹਾ ਸਿਸਟਮ ਪੁਲਿਸ ਨੇ ਬਣਾਇਆ ਹੈ। ਜੇ ਕਿਤੇ ਝੰਡਾ ਬੈਨਰ ਉਹਨਾਂ ਨੂੰ ਨਜ਼ਰ ਆ ਜਾਂਦਾ, ਨਾਲ ਦੀ ਨਾਲ ਉਹ ਮਤਲਬ ਚੱਕ ਲਓ ਚੱਕ ਲਓ ਕਰ ਲੈਂਦੇ ਨੇ।
ਇੱਕ ਦੌਰ ਸੀ ਜਦੋਂ ਇਹਨਾਂ ਹੀ ਝੰਡਿਆਂ ਤੋਂ ਜਿਹੜਾ ਪ੍ਰਸ਼ਾਸਨ ਡਰਦਾ ਸੀ ਕਿ ਰਾਹ ਖੋਲ੍ਹ ਦਿੰਦਾ ਸੀਗਾ, ਪਰ ਹੁਣ ਇੰਨੀ ਜ਼ਿਆਦਾ ਖੁੱਲ੍ਹ ਸਰਕਾਰ ਦੇ ਵੱਲੋਂ ਦੇ ਦਿੱਤੀ ਗਈ ਕਿ ਜਿੱਥੇ ਕੋਈ ਕਿਸਾਨ ਮਿਲਦੇ ਨੇ ਜਾਂ ਪ੍ਰਦਰਸ਼ਨਕਾਰੀ ਮਿਲਦੇ ਨੇ ਤਾਂ ਉਹਨਾਂ ਨੂੰ ਜਿਹੜਾ ਲਾਠੀਚਾਰਜ ਹੀ ਹੋ ਜਾਂਦਾ ਹੈਗਾ ਸਿੱਧਾ।
ਬਿਲਕੁਲ ਜੀ ਬਿਲਕੁਲ, ਇਹ ਆਉਣ ਵਾਲੇ ਟਾਈਮ 'ਚ ਬਹੁਤ ਤਸ਼ੱਦਦ ਕਰਾਏਗਾ, ਕਿਉਂਕਿ ਜਿਹੜੀ ਪੰਜਾਬ ਦੀ ਜ਼ਮੀਨ ਕਿਸਾਨ ਯੂਨੀਅਨਾਂ ਕਰਕੇ ਕਿਤੇ ਨਾ ਕਿਤੇ ਬਚੀ ਸੀ, ਜਿਵੇਂ ਦੇਖੋ ਕਾਰਪੋਰੇਟ ਘਰਾਣਿਆਂ ਦੀ ਅੱਖ ਸੀ ਜ਼ਮੀਨਾਂ 'ਤੇ, ਤਾਂ ਸੈਂਟਰ ਸਰਕਾਰ ਤਾਂ ਚਲੋ ਉਹਨਾਂ ਦੇ ਨਾਲ ਹੀ ਬਾਨੀਆਂ ਡਾਨੀਆਂ ਦਾ ਸਾਥ ਦੇ ਰਹੀ ਹੈ, ਪਰ ਇਹ ਬੰਦਾ ਕਿਤੇ ਨਾ ਕਿਤੇ ਵੱਡਾ ਰੋਲ ਉਦੋਂ ਵੀ ਵੱਡਾ ਅਦਾ ਕਰ ਰਿਹਾ ਅੱਜ ਦੇ ਟਾਈਮ 'ਚ।
ਹੂੰ ਹੂੰ
ਵੀ ਜਿਵੇਂ ਕਿਸੇ ਕੋਈ ਜੁੰਮਾ ਨਹੀਂ ਚੱਕ ਲੈਂਦਾ ਵੀ ਮੈਂ ਆਹ ਚੀਜ਼ ਖਤਮ ਕਰ ਦਿਆਂਗਾ, ਉਹੀ ਸਿਸਟਮ ਨਾਲ ਇਹਨੇ ਜੁੰਮਾ ਚੱਕ ਲਿਆ ਵੀ ਮੈਂ ਕਿਸਾਨ ਯੂਨੀਅਨਾਂ ਪੰਜਾਬ 'ਚੋਂ ਖਤਮ ਕਰ ਦਿਆਂਗਾ ਜੀ।
ਹਾਂਜੀ।
ਤੇ ਇਹ
ਤੇ ਹੁਣ ਅੱਗੇ ਦੀ ਕੋਈ ਰਣਨੀਤੀ ਬਣੀ ਤੁਹਾਡੀ? ਸ਼ਾਮ ਦਾ ਤੁਹਾਡਾ ਹੁਣ ਅੱਗੇ ਦਾ ਕੀ ਪ੍ਰੋਗਰਾਮ ਬਣਿਆ, ਕਿਉਂਕਿ ਤੁਸੀਂ ਉੱਥੇ ਬੈਠੇ ਹੋਏ ਹੋਵੋਗੇ, ਅੱਗੇ ਦੇ ਪ੍ਰੋਗਰਾਮ ਬਾਰੇ ਥੋੜ੍ਹਾ ਜਿਹਾ ਦੱਸੋ ਕਿ ਕੋਈ ਹੈ ਕੋਈ ਪਲਾਨ?
ਅੱਗੇ ਤਾਂ ਜੀ ਜਿਵੇਂ ਸਾਡੇ ਉੱਪਰੋਂ ਸੰਯੁਕਤ ਮੋਰਚੇ ਦੀ ਕਾਲ ਆਏਗੀ, ਜਿਵੇਂ ਸਾਡੇ ਆਗੂ ਰਿਹਾ ਕਰਨਗੇ, ਸੰਯੁਕਤ ਮੋਰਚੇ ਦੀ ਕਾਲ ਆਏਗੀ, ਅੱਗੇ ਅਸੀਂ ਇਹਦੇ ਖਿਲਾਫ ਬਹੁਤ ਵੱਡਾ ਅੰਦੋਲਨ ਕਰਾਂਗੇ, ਇਹਦੇ ਪ੍ਰਦਰਸ਼ਨ ਕਰਾਂਗੇ। ਕਿਤੇ ਨਾ ਕਿਤੇ ਇਹਨਾਂ ਨੂੰ ਪਿੰਡਾਂ 'ਚ ਵੀ ਇਹਨਾਂ ਨੂੰ ਬਹੁਤ ਵੱਡੀ ਮੁਸ਼ਕਲ ਆਏਗੀ ਵੀ ਕਿਸਾਨ ਨਾਲ ਇਹਨਾਂ ਨੇ ਟੱਕਰ ਲੈ ਤਾਂ ਲਈ ਕਿਸਾਨ ਯੂਨੀਅਨਾਂ ਨਾਲ, ਪਰ ਆਉਣ ਵਾਲੇ ਟਾਈਮ 'ਚ ਜਿਵੇਂ ਬੀਜੇਪੀ ਨੂੰ ਦੀ ਗੋਡੀ ਲਵਾਉਂਦੇ ਨੇ, ਆਉਣ ਵਾਲੇ ਟਾਈਮ 'ਚ ਪਿੰਡਾਂ 'ਚ ਇਹਨਾਂ ਦੀ ਉਵੇਂ ਗੋਡੀ ਲਵਾਉਣਗੇ ਕਿਸਾਨ।
ਠੀਕ ਹੈ ਜੀ। ਇਹ ਸਾਡੇ ਨਾਲ ਫੋਨ ਕਾਲ ਦੇ ਉੱਪਰ ਮੌਜੂਦ ਸੀਗੇ ਭੁਪਿੰਦਰ ਸਿੰਘ, ਪੰਜਾਬ ਕਿਸਾਨ ਯੂਨੀਅਨ ਦੇ। ਸੋ ਇਹਨਾਂ ਨੂੰ ਜਿਹੜਾ ਸਵੇਰ ਤੋਂ ਹੀ ਬਨੂੜ ਦੇ ਨਜ਼ਦੀਕ ਜਿਹੜਾ ਰੋਕਿਆ ਹੋਇਆ ਹੈਗਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ। ਹਾਲਾਂਕਿ ਪੰਜਾਬ ਭਰ ਦੇ ਵਿੱਚ ਵੱਖ-ਵੱਖ ਜਗ੍ਹਾ ਦੇ ਉੱਪਰ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ, ਲੋਕਾਂ ਨੂੰ, ਆਮ ਲੋਕਾਂ ਨੂੰ ਜਿਹੜਾ ਉਹ ਰੋਕਿਆ ਹੋਇਆ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈਗਾ। ਚੰਡੀਗੜ੍ਹ ਦੇ ਵਿੱਚ ਜਿਹੜਾ ਧਰਨਾ ਨਾ ਦੇਣ ਨੂੰ ਲੈ ਕੇ ਪੰਜਾਬ ਸਰਕਾਰ ਜਿਹੜਾ ਸਖਤ ਹੋਈ ਹੈਗੀ। 3 ਮਾਰਚ ਦੀ ਮੀਟਿੰਗ ਤੋਂ ਬਾਅਦ ਮੁੱਖ ਮੰਤਰੀ ਦੇ ਵੱਲੋਂ ਜਿਹੜਾ ਇੱਕ ਅਜਿਹਾ ਰਵੱਈਆ ਜਾਂ ਰੁੱਖ ਅਪਣਾਇਆ ਗਿਆ ਕਿ ਸੂਬੇ ਦੇ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜ਼ਿਲ੍ਹੇ ਦੇ ਪ੍ਰਧਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਤਰੀਕੇ ਨਾਲ ਵੱਖੋ ਵੱਖਰੀ ਜਿਹੜੀ ਕਾਰਵਾਈ ਉਹ ਪੰਜਾਬ ਸਰਕਾਰ ਦੇ ਵੱਲੋਂ ਦੇਖਣ ਨੂੰ ਮਿਲੀ ਹੈ। ਹਾਲਾਂਕਿ ਕਦੇ ਵੀ ਕਿਸਾਨ ਯੂਨੀਅਨ ਦੇ ਉੱਪਰ ਅਜਿਹੀ ਕਾਰਵਾਈ ਜਿਹੜੀ ਉਹ ਦੇਖਣ ਨੂੰ ਸਾਨੂੰ ਪੰਜਾਬ ਦੇ ਵਿੱਚ ਨਹੀਂ ਮਿਲੀ ਹੈ। ਪਹਿਲੀ ਵਾਰ ਹੋਵੇਗਾ ਕਿ ਪੰਜਾਬ ਸਰਕਾਰ ਦੇ